ਇੱਕ ਜਾਮਣ ਪਿੱਛੇ ਜੱਦੋ ਜਹਿਦ। ਦੇਖੋ ਬੱਚੇ ਜਾਮਣਾਂ ਦੇ ਬੂਟੇ ਭਰੇ ਪਏ ਨੇ, ਪਰ ਇੱਕ ਜਾਮਣ ਪਿੱਛੇ ਕਹਿੰਦੇ, ਉਹ ਕਹਿੰਦਾ ਮੇ- ਮੇਰੀ ਆ, ਉਹ ਕਹਿੰਦਾ ਮੇਰੀ ਆ। ਦੇਖੋ ਬੜਾ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਆਏ ਹੋਏ ਸੀ ਛਾਉਣੀ ਸੰਗਸਰ ਦੇ ਵਿੱਚ ਜਥੇਦਾਰ ਬਾਬਾ ਮੇਲਾ ਸਿੰਘ ਜੀ ਨਿਹੰਗ ਸਿੰਘ ਛਿਆਨਵੇਂ ਕਰੋੜੀ। ਸੋ ਅੱਜ ਸ਼ਨੀਵਾਰ ਦੀ ਛੁੱਟੀ ਸੀ। ਸੋ ਆਪਾਂ ਜਿਹੜਾ ਗੱਤਕਾ ਕੈਂਪ ਲਾਇਆ ਹੋਇਆ, ਉਹ ਬੱਚੇ ਜਿਹੜੇ ਜਵਾਹਰਕੇ ਉੱਥੇ ਆਉਂਦੇ ਹੁੰਦੇ ਸੀ, ਉਹ ਆਪਾਂ ਇੱਥੇ ਛਾਉਣੀ ਦੇ ਵਿੱਚ ਬੁਲਾ ਲਏ ਵੀ ਇੱਥੇ ਪ੍ਰੈਕਟਿਸ ਕਰਨੀ ਆ। ਤੇ ਤੁਹਾਨੂੰ ਦਿਖਾਉਣੇ ਅੰਦਰ ਕੀ ਮਾਹੌਲ ਬਣਿਆ ਹੋਇਆ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆ ਦੇਖੋ, ਬਾਬੇ ਨੇ ਦੇਗਾਂ ਸੇਗਾਂ ਪੂਰਾ ਮਾਲ ਲਾ ਰੱਖਿਆ। ਬੱਚੇ ਆਪਣੇ ਇੱਥੇ ਗੱਤਕਾ ਖੇਡਣ ਆਏ ਸੀ। ਅੱਜ ਸੈਕੰਡ ਸੈਚਰਡੇ ਦੀ ਛੁੱਟੀ ਸੀ, ਕੱਲ੍ਹ ਦੀ ਵੀ ਛੁੱਟੀ ਆ। ਬਾਬੇ ਨੇ ਸਬਜ਼ੀਆਂ ਲਾ ਰੱਖੀਆਂ ਪੂਰੀਆਂ ਇੱਥੇ। ਇੱਕ ਘੋੜੀ ਹੈਗੀ ਰਾਣੋ, ਉਹ ਘਰੇ ਹੈਗੀ ਹੁਣ ਇਸ ਟਾਈਮ। ਤੇ ਆ ਗਈ ਮਹਾਰਾਜ ਦੀ ਸਵਾਰੀ। ਹਾਂਜੀ ਹਾਂਜੀ, ਸਕਦਾ ਜੀ। ਆ ਦੇਖੋ ਜੀ, ਜਾਮਣਾ ਤੋੜ ਰਹੇ ਸੀ ਬੱਚੇ। ਜਾਮਣਾ ਦੇ ਚਾਰ ਪੰਜ ਬੂਟੇ ਲੱਗੇ ਹੋਏ ਨੇ, ਪਿਛਲੇ ਪਾਸੇ ਵੀ ਲੱਗੇ ਹੋਏ ਨੇ। ਬੜਾ ਇੱਥੇ ਆਨੰਦ ਆਉਂਦਾ, ਸ਼ਾਂਤਮਈ ਮਾਹੌਲ ਆ। ਆ ਬੱਚੇ ਆ ਰਹੇ ਨੇ ਆਪਣੇ ਗੱਤਕਾ ਖੇਡਣ ਵਾਸਤੇ। ਆਜੋ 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 ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਫੌਜੋ?
ਠੀਕ ਹੈ ਜੀ।
ਠੀਕ ਹੋ? ਠੀਕ ਹੋ? ਸ਼ਾਬਾਸ਼। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਆਜੋ, ਚਲੋ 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 ਚਲੋ।
ਹੈਲੋ।
ਆਹ ਦੇਖੋ, ਬਹੁਤ ਵਧੀਆ ਆਨੰਦਮਈ ਮਾਹੌਲ ਹੈਗਾ ਇੱਥੇ। ਇੱਥੇ ਜਾਨਵਰ ਵੀ ਬੜੇ ਰਹਿੰਦੇ ਨੇ, ਬੜੇ ਘੈਂਟ ਘੈਂਟ ਉਹਨਾਂ ਨੇ ਆਲਣੇ ਪਾਏ ਹੋਏ ਨੇ। ਇਹ ਸਾਰੀ ਜ਼ਮੀਨ ਇੱਧਰ ਬਾਬਾ ਜੀ ਦੀ ਹੈ। ਇੱਧਰ ਚਾਰ ਕਿੱਲੇ ਸਾਈਡਾਂ ਤੇ, ਦੋ ਕਨਾਲਾਂ ਦੇ ਵਿੱਚ ਛਾਉਣੀ ਕੱਟੀ ਹੈ ਜੀ ਇਹਨਾਂ ਨੇ ਆਪ। ਇੱਥੇ ਜਿਹੜਾ ਉਹ ਦਿਖੀ ਜਾਂਦਾ ਨਾ ਉੱਥੇ, ਇਹ ਇੱਥੇ ਇਹ ਵੀ ਇਤਿਹਾਸਕ ਜਗ੍ਹਾ ਹੈਗੀ, ਇਹ ਸਮਾਧ ਹੁੰਦੀ ਸੀ। ਬਾਬਾ ਜੀ ਤੋਂ ਪੁੱਛਦੇ ਆ, ਇਹ ਇਤਿਹਾਸਕ ਜਗ੍ਹਾ ਹੈਗੀ ਇਹ।
ਕੀ ਚੱਕ ਲਓਗਾ ਆਪ ਹੀ ਓਏ।
ਹਾਂਜੀ ਹਾਂਜੀ। ਬਾਬਾ ਜੀ,
ਉਹ ਕੀ ਪਈ ਆ ਕਾਹ ਪਰਲੀ।
ਬਾਬਾ ਜੀ, ਉਹਦਾ ਕੀ ਤੁਸੀਂ ਕੀ ਇਤਿਹਾਸ ਦੱਸ ਰਹੇ ਸੀ ਉਹਦੇ ਜੀ ਜਿਹੜੇ?
ਇੱਥੇ ਨਾ ਬਾਬੇ ਅਤਰ ਸਿੰਘ ਦੇ ਡੰਗਰ ਚਾਰੇ ਹੋਏ ਨਾ।
ਅੱਛਾ ਜੀ।
ਆ ਜਿਹੜਾ ਇੱਧਰਲੇ ਪਾਸੇ ਆਪਦੇ ਉਹਦੇ ਬਾਬੇ ਅਤਰ ਸਿੰਘ ਦੀ ਭੈਣ ਦੇ ਘਰ ਨਾਲ ਸਾਰੇ।
ਅੱਛਾ, ਇੱਧਰਲੇ ਪਾਸੇ ਜੀ, ਜਿਹੜੀ ਉਹ ਕਲੋਨੀ ਇੱਥੇ ਅਕੈਡਮੀ ਬਣੀ ਹੋਈ ਹੈ ਜੀ।
ਇੱਕ ਹਾਂ ਇੱਕ ਹਾਂ ਜਿਹੜੀ ਆ ਕਲੋਨੀ ਹੈ, ਕਲੋਨੀ ਬਾਬਾ ਅਤਰ ਸਿੰਘ ਕਲੋਨੀ ਇੱਥੇ ਆ। ਇੱਥੇ ਨਾ ਫਿਰ ਕਿਹੜਾ ਕਾਲ ਪੈ ਗਿਆ ਸੀ ਬਾਬੇ ਚੀਬਿਆਂ ਤੋਂ, ਫਿਰ ਇੱਥੇ ਡੰਗਰ ਲੈ ਕੇ ਆਏ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਆ ਇੱਥੇ ਢਾਬਾਂ ਦੇ ਖੇਤ ਵੱਜਦੇ ਨੇ।
ਢਾਬਾਂ ਵਾਲੀ।
ਇੱਥੇ ਛੱਪੜਾਂ ਦੇ ਉੱਤੇ ਇੱਥੇ ਬਾਬੇ ਡੰਗਰ ਪਸ਼ੂ ਬਹਾਉਂਦੇ ਸੀ। ਬਸ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਪ੍ਰਗਟ ਹੋ ਗਈਆਂ ਖੇਡਾਂ। ਇਹਦਾ ਨਾਮ ਵੀ ਆਪਾਂ ਪ੍ਰਗਟ ਪ੍ਰਗਟਸਰ ਸਾਹਿਬ ਹੀ ਰੱਖਤਾ।
ਠੀਕ ਹੈ ਜੀ, ਪ੍ਰਗਟ ਸਾਹਿਬ।
ਗੁਰਦੁਆਰਾ ਪ੍ਰਗਟਸਰ ਸਾਹਿਬ ਛਾਉਣੀ ਨਿਹੰਗ ਸਿੰਘ।
ਠੀਕ ਹੈ ਜੀ। ਛਾਉਣੀ ਨਿਹੰਗ ਸਿੰਘ ਆ।
ਫਿਰ ਛਾਉਣੀ ਫਿਰ ਆਇਆ ਨਾ ਆਪਣਾ ਸਰੋਤ ਸੁਨਹਿਰਾ ਖੜਕਦਾ ਰਹਿੰਦਾ, ਉਹ ਤਾਂ ਹੁਣ ਮਰਜ਼ਾਦਾ ਭੁੱਲ ਗਏ ਪਿੰਡਾਂ ਵਾਲੇ, ਗੁਰੂ ਘਰ ਵਾਲੇ ਤਾਂ ਉਹਦਾ ਸਰੋਤ ਸੁਨਹਿਰਾ
ਠੀਕ। ਨਹੀਂ, ਹਾਂਜੀ ਹਾਂਜੀ। ਨਹੀਂ ਬਾਬਾ ਜੀ, ਜਿਹੜੀ ਉਧਰ ਉਹ ਬਣੀ ਹੋਈ ਆ, ਉਹ ਮਤਲਬ ਕਿ ਉੱਥੇ ਉਧਰ ਆਏ ਹੋਏ ਸੀ ਬਾਬਾ ਜੀ?
ਆ ਇੱਥੇ ਆਹ ਵਾਹਣ ਸੀ ਸਾਰੇ, ਇੱਥੇ ਥੇ ਸੀ, ਇੱਥੇ ਇਹਦੇ ਥੇ ਤੇ ਬਾਬੇ ਦੀ ਭੈਣ ਦਾ ਘਰ ਸੀਗਾ ਇੱਥੇ ਖੇਤ, ਇੱਥੇ ਬੋਰ ਲੱਗਿਆ ਹੁੰਦਾ ਉਹਨਾਂ ਦਾ, ਇੱਥੇ ਘਰ ਵੀ ਪਾਇਆ ਹੁੰਦਾ ਸੀ।
ਠੀਕ। ਠੀਕ ਹੈ ਜੀ, ਉੱਥੇ।
ਬਹੁਤ ਵੱਡੀ ਥੇਹ ਸੀ ਉੱਥੇ, ਪਿੰਡ ਸੀਗਾ, ਥੇਹ ਸੀ, ਇੱਥੇ ਟੋਭਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਛੱਪੜ ਇਹ ਡੁੱਬ ਵੀ ਜਾਂਦੇ ਆਈ ਵਾਰ ਜਦੋਂ ਵੱਡਾ ਮੀਂਹ ਪੈ ਜਾਂਦਾ ਉਦੋਂ ਡੁੱਬ ਵੀ ਜਾਂਦੀਆਂ ਫਸਲਾਂ।
ਠੀਕ ਹੈ ਜੀ।
ਕਿਉਂ ਕਿਰਪਾ ਵੀ ਹੈ ਸਤਿਗੁਰਾਂ ਦੀ।
ਠੀਕ ਹੈ ਜੀ।
ਪਾਣੀ ਪੂਣੀ ਪੀਣ ਵਾਲਾ ਬੜਾ ਚੰਗਾ ਸ਼ਹਿਰ, ਤਾਂ ਹੀ ਇੱਧਰ ਵਧੀ ਜਾਂਦਾ ਸੀ। ਇੱਧਰ ਪਾਣੀ ਪੀਣ ਵਾਲੇ ਬੜੇ ਚੰਗੇ ਆ।
ਠੀਕ ਹੈ ਜੀ।
ਸਾਰਾ ਇੱਥੇ ਪਾਣੀ ਇੱਧਰ।
ਹਾਂਜੀ, ਲਾਉਣੇ ਆ। ਬੱਚੇ ਦੇਖੋ ਗੱਤਕੇ ਦੀ ਤਿਆਰੀ ਕਰਨ ਵਾਸਤੇ ਆ ਰਹੇ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਜਾਮਣਾ ਤੋੜ ਰਹੇ ਨੇ।
ਫਿਰ ਆਪਾਂ ਇੱਥੇ ਆਖਿਆ ਵੀ ਚਲੋ ਮਹਾਰਾਜ ਦੀ ਕਿਰਪਾ ਹੋ ਗਈ ਹੈ, ਆਪਾਂ ਨੂੰ ਸਿੱਖੀ ਬਖਸ਼ੀ ਮਹਾਰਾਜ ਨੇ, ਫਿਰ ਆਪਾਂ ਮਹਾਰਾਜ ਦਾ ਇੰਨਾ ਕੁ ਰੈਣ ਬਸੇਰਾ ਬਣ ਗਿਆ।
ਹਾਂਜੀ ਹਾਂਜੀ ਹਾਂਜੀ। ਠੀਕ
ਇੱਥੇ ਹੁਣ ਆਨੰਦ ਹੈਗਾ ਵਧੀਆ, ਦੁਪਹਿਰਾ ਕੱਟਣ ਨੂੰ ਬੜਾ ਆਨੰਦ ਆ।
ਠੀਕ ਹੈ ਜੀ।
ਨਾਲ ਰਾਹੀ ਪੰਧੀ ਜਲ ਪਾਣੀ,
ਠੀਕ ਹੈ ਜੀ। ਇੱਧਰ ਆ ਬਾਬਾ ਜੀ, ਮਾੜਾ ਕੂਲਰ ਦੀ ਆਵਾਜ਼ ਆਈ ਜਾਂਦੀ ਆ।
ਰਾਹੀ ਪੰਧੀ ਜਲ ਪਾਣੀ ਛਕਣ ਵਾਲੇ ਉਹਨਾਂ ਨੂੰ ਮੌਜ ਆ ਇੱਥੇ।
ਆਪਾਂ ਲਾਉਣੇ ਆਗੇ।
ਠੀਕ ਹੈ ਜੀ।
ਉਹ ਫੌਜ ਨੂੰ ਬੜੀ ਆਨੰਦ ਆ ਇੱਥੇ।
ਹਾਂ,
ਫਿਰ ਰਗੜਾ ਪਾਣੀ ਲੱਗਦਾ ਰਹਿੰਦਾ ਸਲੂਕਾਂ ਸਲੂਕਾਂ ਫੁੱਲਾਂ ਦਾ
ਆਹ ਦੇਖੋ ਘੁੱਗੀ, ਆਹ ਘੁੱਗੀ ਆਈ ਇੱਥੇ। ਬਾਹਲਾ ਵਧੀਆ ਮਾਹੌਲ ਬਣਿਆ ਹੋਇਆ। ਇਹਦੀ ਇਹਦਾ ਮੈਂ ਤੁਹਾਨੂੰ ਆਲਣਾ ਦਿਖਾਉਣਾ ਗਾ। ਇੱਥੇ ਬੱਚੇ ਰੱਖੇ ਹੋਏ ਨੇ ਇਹਨੇ ਇੱਥੇ ਇੱਥੇ ਆ ਆ ਦੇ।
ਅੰਦਰ ਵੀ ਦਿਖਾ ਦੇ।
ਹੋਰ ਦਿਖਾਉਣਾ ਤੁਹਾਨੂੰ ਮੈਂ ਇਧਰਲੇ ਪਾਸੇ। ਇੱਥੇ ਇਹ ਬਾਬਾ ਜੀ ਨੇ ਸੌਣੀ ਤੋਂ ਸੇਵਾ ਕਰ ਰਹੇ ਨੇ ਗੁਰੂ ਮਹਾਰਾਜ ਦੀ। ਇੱਕ ਇੱਕ ਨਾ ਜਾਨਵਰ ਇੱਥੇ ਰਹਿੰਦਾ, ਇਹ ਆਹ ਤਾਰ ਤੇ ਛੋਟਾ ਜਿਹਾ ਕਾਲਾ ਜਿਹਾ, ਇਹਨੇ ਬੜੇ ਤਰੀਕੇ ਨਾਲ ਆਲਣਾ ਪਾਇਆ ਹੋਇਆ ਗਾ। ਮੈਨੂੰ ਬਹੁਤ ਵਧੀਆ ਲੱਗਿਆ। ਇੱਧਰ ਬਾਬਾ ਜੀ ਰਾਤ ਨੂੰ ਆਸਣ ਲਾ ਕੇ ਸੌਂਦੇ ਨੇ।
ਛਕ ਲਓ ਜੀ।
ਹਾਂਜੀ ਬੇਟਾ, ਕੋਈ ਨਾ ਸਕਦਾ। ਪਹਿਲਾਂ ਆਪਾਂ ਤੁਹਾਡੀ ਬਣਾ ਕੇ ਨਾ ਜਾਮਣਾ ਦੀ ਵੀਡੀਓ। ਇੱਧਰ ਸਬਜ਼ੀ ਵਗੈਰਾ ਲਾ ਰੱਖਿਆ ਬਾਬਾ ਜੀ ਨੇ। ਇੱਧਰ ਪਿਛਲੇ ਪਾਸੇ ਜਾਮਣਾ ਦਾ ਬੂਟਾ ਗਾ। ਘੋੜੀ ਹੈਗੀ, ਉਹ ਇਸ ਟਾਈਮ ਘਰੇ ਬੰਨੀ ਹੋਈ ਹੈ। ਨਹੀਂ, ਹਾਂਜੀ ਹਾਂਜੀ, ਫਾਈਟ ਲਾਵਾਂਗੇ ਆਪਾਂ, ਕੋਈ ਨਾ ਦਿਖਾਈ ਆਪਾਂ ਨੂੰ।
ਫਾਈਟ ਲਾ ਲਈਏ ਜੀ।
ਮੈਨੂੰ ਤਾਂ ਪਤਾ ਹੀ ਹੋਣ ਲੱਗਾ ਵੀ ਇੱਧਰ ਬਾਬਾ ਆਤਰ ਸਿੰਘ ਜੀ ਆਏ ਹੋਏ ਨੇ।
ਥੋੜੇ ਜਾਣੇ ਆਏ ਜੀ।
ਛੁੱਟੀ ਹੈ, ਛੁੱਟੀ ਹੈ ਬੇਟਾ, ਛੁੱਟੀ ਛੁੱਟੀ ਕਰਕੇ ਆਏ ਹੋਣੇ। ਠੀਕ ਹੈ। ਇੱਧਰ ਬਾਬਾ ਜੀ ਉਹਨਾਂ ਦੇ ਭੈਣਾਂ ਦੇ ਬਾਬਾ ਜੀ ਦੇ ਹੁਣ ਵੀ ਕਰਨੇ ਜੀ?
ਆਹ ਸਾਰੀਆਂ ਕੋਠੀਆਂ ਉਹਨਾਂ ਦੀਆਂ। ਆਹ ਅਕੈਡਮੀ ਵੀ ਉਹਨਾਂ ਨੇ ਆਪਦੀ ਜਗ੍ਹਾ 'ਚ ਦਿੱਤੀ ਹੋਈ।
ਠੀਕ ਹੈ ਜੀ। ਅੱਛਾ, ਜਿਹੜੀ ਜਵਾਹਰਕੇ।
ਆਹ ਅਕੈਡਮੀ ਬਣੀ ਹੈ ਨਾ, ਉਹ ਬਾਬੇ ਆਤਰ ਸਿੰਘ ਦੀ ਭੈਣ ਦੀ ਜ਼ਮੀਨ ਹੀ ਉਹਨਾਂ ਦੇ ਬੱਚਿਆਂ ਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਸਾਰਾ ਪਰਿਵਾਰ ਇੱਥੇ ਹੀ ਆ।
ਦੇਖਦੇ ਰਹੋ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਹ ਦੇਖੋ ਬੱਚੇ ਆਏ ਸੀਗੇ, ਕਹਿੰਦੇ ਜਾਮਣਾ ਖਾਣੀਆਂ। ਜਾਮਣਾ ਦੇਖੋ, ਟਾਂਗਾ ਲੰਮਾ ਕਰੀ ਜਾਂਦੇ ਆ ਹੁਣ।
ਆਹ ਢਾਂਗਾ ਲੰਮਾ ਕਰਦੇ ਆ ਆਪਾਂ ਹੁਣ ਕਹਾ, ਹੋਰ ਢਾਂਗਾ ਲੰਮਾ ਕਰਦੇ ਆ, ਉਤਰੇ ਟਿੱਸੀ 'ਚ ਪਾਵਾਂਗੇ।
ਹਾਂਜੀ,
ਬਾਹਲੀਆਂ ਜਾਮਣਾ। ਦਸ ਵੀਹ ਕਿਲੋ ਦਾ ਗੁੱਛਾ ਹੀ ਇੱਕ ਉੱਤੇ ਹੀ।
ਆਹ ਦੇਖੋ ਪੰਦਰਾਂ ਵੀਹ ਕਿਲੋ ਉਹਨਾਂ ਨੇ ਤੋੜ ਰੱਖੀਆਂ ਨੇ, ਹੋਰ ਵੀ ਤੋੜਦੇ ਨੇ। ਮੈਨੂੰ ਵੀ ਕਹਿੰਦੇ ਸਰ ਤੁਸੀਂ ਲੈ ਕੇ ਜਾਇਓ ਜੀ ਘਰੇ। ਮੈਂ ਕੋਈ ਨਾ ਜੀ, ਲੈ ਕੇ ਲੈ ਕੇ ਚੱਲਾਂਗੇ। ਆਹ ਦੇਖੋ, ਕੋਈ ਨਾ ਕੋਈ ਨਾ, ਇੰਨੀਆਂ ਕਿ ਆਪਾਂ ਵੇਚਣ ਜਾਣਾ ਕੋਈ।
ਵੀਹ ਪੱਚੀ ਕਿਲੋ ਜੀ ਹੁਣ ਤੋੜਾਂਗੇ।
ਤੁਸੀਂ ਲਈ ਜੀ, ਉੱਥੇ ਵੇਚਦੇ ਹੋ, ਗੱਤਕੇ ਦਾ ਸਮਾਨ ਲੈ।
ਅੱਛਾ, ਕਹਿੰਦਾ ਤੁਸੀਂ ਲੈ ਜਾਓ ਜਾਮਣਾ। ਆਹ ਦੇਖੋ ਜੀ ਸਾਡੇ ਬੱਚੇ ਪੂਰਾ ਆਨੰਦ ਮਾਣਦੇ ਹੋਏ। ਅਨਮੋਲ ਸਿੰਘ ਖਾਲਸਾ ਥਾਲ ਭਰੀ ਬੈਠਾ, ਮੈਂ ਖਾਣਾ ਇੱਕ।
ਖਾ ਲਓ।
ਆ ਜੈਸਮੀਨ ਕੌਰ।
ਸਰ ਜੀ, ਸੱਪ ਦੇ ਬੱਚੇ ਜੀ ਬਹੁਤ ਜੀ ਜੀ ਸੱਪ ਵਾਂਗੂ।
ਹਾਂਜੀ, ਕਿੱਥੇ ਆ ਜੀ? ਅੱਛਾ ਜੀ, ਹੁਣ ਆਪਾਂ ਛੱਪ ਦੇ ਬੱਚੇ ਥੋੜੀ ਖਾਣੇ ਆ ਜੀ। ਆ ਜਾਓ ਇੱਧਰ, ਆ ਜਾਓ ਇੱਧਰ ਆ ਜਾਓ। ਆ ਦੇਖੋ ਬੱਚੇ, ਉਹ ਹਟ ਜਾਓ ਹੁਣ, ਬਹੁਤ ਤੁਹਾਨੂੰ ਝਾੜ ਕੇ ਦੇ ਦੀਆਂ।
ਸਰ ਜੀ, ਬਿਮਾਰ ਹੋਣਗੇ ਜੀ।
ਹੋਰ ਇੰਨੀਆਂ ਨਹੀਂ ਖਾਈ ਦਿੰਦੀਆਂ ਬੇਟਾ। ਆ ਜਾਓ ਆ ਜਾਓ ਆ ਜਾਓ। ਉਹ ਦੇਖੋ ਵਧੀਆ ਪੂਰੇ ਆਨੰਦ ਦੇ ਵਿੱਚ ਮਾਣਦੇ ਹੋਏ। ਇੱਕ ਇੱਧਰ ਦੇਖੋ, ਆ ਨਾਮ ਕੀ ਹੈ ਤੇਰਾ? ਲੋਕੇਸ਼ ਸਿੰਘ। ਠੀਕ ਹੈ, ਜਾਮਣਾ। ਉਹ ਭਾਈ ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਅੱਜ ਕੱਲ੍ਹ। ਹਾਂਜੀ ਹਾਂਜੀ ਹਾਂਜੀ। ਕਾਹ ਸੇ ਜੈਸਮੀਨ ਕੌਰ, ਕਿਵੇਂ ਹੋ?
ਠੀਕ ਆ ਜੀ।
ਠੀਕ ਹੋ? ਇੱਕ ਆਹ ਦੇਖ ਆਪਣਾ ਇੱਕ ਹੋਰ ਨਿਹੰਗ ਸਿੰਘ ਆ ਗਏ ਆਪਣੇ, ਇੱਧਰ ਆਈ ਜਾਂਦੇ ਆ।
ਆਉਣਗੇ ਆਉਣਗੇ ਸਾਰੀ ਆਉਣਗੇ।
ਹੋਰ ਬਾਬਾ ਜੀ ਠੀਕ ਹੋ? ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਹੋਰ
ਜਾਮਣਾ ਚੁੱਕਣ ਦੇ ਥਾਂ ਤੋਂ
ਇੱਕ ਆਹ ਦੇਖੋ ਸਾਡਾ ਬਾਂਦਰ, ਕੀ ਨਾਮ ਆ ਤੇਰਾ ਓਏ? ਲਕਸ਼ਦੀਪ ਸਿੰਘ। ਦੰਦਾ ਦੇ ਦੋ।
ਚੱਲ ਬਾਬੇ, ਕਿੱਥੇ?
ਉਹ ਤੂੰ ਰੱਜਿਆ ਨਹੀਂ ਹੋਇਆ ਹਜੇ, ਉਹ ਨਾ ਥੱਲੇ ਡਿੱਗ ਪਈ ਤੂੰ।
ਹਾਂਜੀ। ਉਰੇ ਫੜਾ ਦੇ। ਸੱਪ ਜੀ, ਬਾਲਟੀ ਦੀ ਸੱਪ ਆਈ।
ਇੱਕ ਆਹ ਦੇਖੋ ਸਾਡਾ, ਕੀ ਨਾਮ ਆ ਤੇਰਾ?
ਅਭੀ ਅਭੀ।
ਅਵੀ ਸਿੰਘ। ਇੱਧਰ ਬਾਬਾ ਜੀ ਆ ਗਏ ਇੱਥੋਂ
ਮੈਂ ਜਾਵਾਂ ਜਿੱਤੇ ਜਾਮਣ ਦੇ। ਚੱਲ ਚੱਲ, ਇੰਨੀ ਇੰਨੀ ਨੇੜੇ ਆ। ਚੱਲ।
ਮੋਟਰਸਾਈਕਲ ਤੇ ਘੋੜੀ ਵਾਸਤੇ ਲੈ ਕੇ ਆਏ ਬਾਬਾ ਜੀ। ਠੀਕ ਹੈ ਠੀਕ ਹੈ ਜੀ, ਠੀਕ ਹੈ। ਆ ਦੇਖੋ ਬੜਾ ਆਨੰਦਮਈ ਮਾਹੌਲ ਬਣਿਆ ਹੋਇਆ ਇੱਥੇ ਬਹੁਤ।
ਉਹ ਢਾਲ ਲੱਗ ਪੁੱਤ, ਘੋੜੀ ਘਰੇ ਉਹ ਗਿੱਲੇ ਜਿਹਦਾ ਕਰਕੇ ਮੈਂ ਇੱਥੇ ਫਰਵਰੀ ਤੋਂ ਬਾਅਦ ਹੀ ਕਰੀ।
ਬੱਬੇ, ਘੋੜੀ ਕਿੱਥੇ ਆਈ?
ਘੋੜੀ ਵੀ ਆ ਬਾਬੇ ਦੀ ਰਾਣੋ ਜਿਹੜੀ ਘਰੇ ਖੜੀ ਹੈਗੀ, ਬਹੁਤ ਵਧੀਆ ਘੈਂਟ ਘੋੜੀ ਹੈਗੀ।
ਇਹ ਦਲ ਵਾਲਾ? ਹਾਂਜੀ। ਕਿਹੜਾ ਦਲ ਸੀ ਉਹ?
ਆ ਦੇਖੋ।
ਬੁੱਢਾ ਦਲ। ਬੁੱਢਾ ਦਲ? ਹਾਂਜੀ। ਕਿਹੜਾ ਬੁੱਢਾ ਦਲ? ਬਾਬਾ ਬਲਵੀਰ ਸਿੰਘ। ਕਿਹੜਾ ਜਿਹੜਾ ਆਹ ਘੋੜੇ ਗਏ ਸੀ ਜਿਹੜੇ? ਹਾਂਜੀ। ਸਾਰੇ ਘੋੜੇ ਇੰਨੇ ਨੇ?
ਬਾਲਟੀ ਸੱਪ ਆਈ।
ਹਾਂਜੀ, ਘੋੜੀਆਂ ਵੀ।
ਹਾਂਜੀ, ਆ ਨਵਜੋਤ ਸਿੰਘ, ਚਲੋ ਤੁਸੀਂ ਹੈਲਮਟ ਪਾ ਰੱਖਿਆ, ਚਲੋ ਫਿਰ ਆਪਾਂ ਤੁਹਾਡੀ ਵੀਡੀਓ ਉਹ ਦਿਖਾਵਾਂਗੇ।
ਨਹੀਂ, ਜਿਹੜਾ ਰੇੜੇ ਮਗਰ ਬੰਨੀ ਜਾਂਦਾ ਸੀ।
ਉਹ ਦੇਖੋ ਸਾਡੇ ਬੱਚੇ, ਆ ਸਾਡਾ ਅਨਮੋਲ ਸਿੰਘ ਦੁਬਾਰੇ ਚੜ ਗਿਆ।
ਨਿਓ ਨੇੜੇ ਬੈਠੇ ਆ ਲਕਸ਼
ਆਹ ਦੇਖੋ, ਉਹ ਤੁਹਾਨੂੰ ਪੱਚੀ ਤੀਹ ਕਿਲੋ ਤੋੜ ਕੇ ਦੇਤੀਆਂ ਓਏ, ਲਿਫਾਫੇ ਭਰ ਲਏ ਇਹਨਾਂ ਨੇ।
ਰੱਖੇ।
ਕਹਿੰਦੇ ਘਰੇ ਘਰਦਿਆਂ ਨੂੰ ਵੀ ਰਜਾਉਣਗੇ ਅੱਜ। ਇੱਕ ਲਿਫਾਫਾ ਇਹਨਾਂ ਨੇ ਮੈਨੂੰ ਭਰ ਕੇ ਦਿੱਤਾ, ਕਹਿੰਦੇ ਤੁਸੀਂ ਲੈ ਜਾਓ। ਸੋ ਦੇਖੋ ਜੀ ਇੱਥੇ ਬਹੁਤ ਵਧੀਆ ਉਹ ਆ ਇੱਥੇ ਬਾਬਾ ਜੀ।
ਓਏ ਟੀਸੀ ਤੇ ਚੜ ਗਿਆ ਜੀ।
ਆ ਦੇਖੋ ਇੰਨੀਆਂ ਇਹਨਾਂ ਨੇ ਜਾਮਣਾ ਇੱਥੇ ਢੇਰ ਲਾ ਰੱਖਿਆ, ਲਿਫਾਫੇ ਭਰ ਲਏ। ਗੁਰੂ ਮਹਾਰਾਜ ਦੇ ਸਰੂਪ ਜੀ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਇੱਥੇ ਬਾਬਾ ਜੀ ਖੁਦ ਸੇਵਾ ਕਰਦੇ ਨੇ, ਬਾਬਾ ਮੇਲਾ ਸਿੰਘ ਜੀ, ਨਿਹੰਗ ਸਿੰਘ ਮਹਾਰਾਜ ਸਰੂਪ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਾਰੇ ਪਏ ਨੇ ਇੱਥੇ ਛਾਉਣੀ ਪ੍ਰਗਟਸਰ ਦੇ ਵਿੱਚ, ਜਿਹੜੀ ਕਿ ਜਵਾਹਰਕੇ ਦੇ ਵਿੱਚ ਬਣੀ ਹੋਈ ਆ। ਬਹੁਤ ਵਧੀਆ ਆਨੰਦਮਈ ਮਾਹੌਲ ਆ। ਜੇ ਕਿਸੇ ਨੇ ਵੈਸੇ ਵੀ ਦੁਨਿਆਵੀ ਪੜ੍ਹਾਈ ਕਰਨੀ ਆ, ਗੁਰਬਾਣੀ ਪੜ੍ਹਨ ਦਾ ਤਾਂ ਨਜ਼ਾਰਾ ਆਉਂਦੀ ਆਉਂਦਾ। ਸ਼ਾਂਤਮਈ ਮਾਹੌਲ 'ਚ ਦੁਨਿਆਵੀ ਪੜ੍ਹਾਈ ਵੀ ਕਰਨੀ ਆ, ਵਧੀਆ। ਓਏ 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 ਓਏ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਆਹ ਦੇਖੋ ਸਾਡੇ ਬੱਚੇ ਲੜੀ ਜਾਂਦੇ ਜਾਮਣ। ਕੀ ਆ? ਖੜ ਜਾਓ, ਖੜ ਜਾਓ, ਕੀ ਹੋ ਗਿਆ, ਕੀ ਹੋ ਗਿਆ?
ਮੇਰੀ ਜਾਮਣਾ ਡਿੱਗਿਆ ਸੀ ਮੈਂ ਜੀ, ਇਹਨਾਂ ਨੇ ਚੱਕ ਲਿਆ।
ਹਾਂ ਹਾਂ, ਉਹ ਖੜ ਜਾਓ, ਖੜ ਜਾਓ, ਦੱਸੋ ਤੁਸੀਂ, ਥੋੜਾ ਬਲੌਗ ਬਣੀ ਜਾਂਦਾ ਵਿੱਚ, ਦੱਸੋ ਕੀ ਹੋ ਗਿਆ?
ਮੇਰੀ ਜਾਮਣਾ ਜੀ ਇਹਦੇ ਕੋਲ।
ਇੱਕ ਜਾਮਣ ਪਿੱਛੇ, ਇੱਕ ਜਾਮਣ ਪਿੱਛੇ ਲੜਾਈ ਹੋ ਗਈ। ਦੇਖੋ ਜੀ, ਉਹ ਤੁਸੀਂ ਵਿੱਚ ਹੀ ਖਤਮ ਕਰ ਦੋਗੇ ਇਹਨੂੰ ਜਾਮਣ ਨੂੰ। ਆਹ ਦੇਖੋ ਸਾਡੇ ਬੱਚੇ ਜਾਮਣਾ। ਓਏ ਰਹਿਣ ਦਿਓ, ਰਹਿਣ ਦਿਓ। ਓਏ ਇੱਕ ਜਾਮਣ ਦਾ ਤੁਸੀਂ ਵਿੱਚ ਹੀ ਖਤਮ ਕਰਤੀ ਓਏ। ਇੱਕ ਜਾਮਣ ਪਿੱਛੇ ਜੱਦੋ ਜਹਿਦ। ਦੇਖੋ ਬੱਚੇ ਜਾਮਣਾਂ ਦੇ ਬੂਟੇ ਭਰੇ ਪਏ ਨੇ, ਪਰ ਇੱਕ ਜਾਮਣ ਪਿੱਛੇ ਕਹਿੰਦੇ, ਉਹ ਕਹਿੰਦਾ ਮੇਰੀ ਆ, ਉਹ ਕਹਿੰਦਾ ਮੇਰੀ ਆ। ਦੇਖੋ ਬੜਾ ਬੜਾ ਆਨੰਦਮਈ ਮਾਹੌਲ ਬਣਿਆ। ਇਹਨਾਂ ਦੇ ਲਾਉਣੀਆਂ ਪੈਣਗੀਆਂ ਬਾਬਾ ਜੀ। ਉਹ ਦੇਖੋ ਸਾਡੇ ਦੋ ਬੱਚੇ। ਉਹ ਗੱਲ ਸੁਣੋ, ਛੱਡੋ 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 ਛੱਡੋ। ਖਾਲੀ ਖਾਲੀ ਗੱਟੇ ਪਿੱਛੇ ਲੜੀ ਜਾਂਦੇ ਸੀ। ਆ ਦੇਖੋ, ਉਹ ਉਹ ਦੇਖੋ ਸਾਡੇ ਬੱਚੇ ਬੜੇ।
ਬਾਬਾ ਫਾਈਟ
ਓਏ ਆ ਪਿਛਲੇ ਦਾ ਨਾਮ ਕੀ ਆ ਓਏ? ਕੀ ਆ? ਕਰਨ ਸਿੰਘ। ਤੂੰ ਕਿਹੜੀ ਕਲਾਸ ਚ ਪੜ੍ਹਦਾ? ਤੀਜੀ ਚ। ਆਹ ਦੇਖੋ ਜੀ, ਇਹ ਬੱਚੇ ਦਿਲ ਦੇ ਅਮੀਰ ਨੇ।
ਹਾਈ ਉਹ ਚੜ ਗਈ, ਉਹ ਚੜ
ਇਹ ਨੇ ਸਾਡੇ ਮੱਧ ਵਰਗੀ ਪਰਿਵਾਰਾਂ ਦੇ ਬੱਚੇ। ਬਸ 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 ਬਸ। ਓਏ ਓਏ, ਤੁਸੀਂ ਤਾਂ ਵੱਧ ਹਲਿਆਣਾ ਬੇਟਾ, ਹਲਿਆਣਾ ਬਾਲੀਆਂ ਖਰਾਬ ਹੁੰਦੀਆਂ ਨੇ। ਆਹ ਦੇਖੋ ਵਧੀਆ।
ਲਵਾਈ।
ਉਹ ਬੱਚਾ ਲਵਾਉਣੇ ਆ, ਫਾਈਟ ਲਵਾਉਣੇ ਆ ਫਿਰ ਆਪਾਂ। ਆ ਜਾਓ। ਗੱਤਕੇ ਦੀ ਵੀ ਤਿਆਰੀ ਕਰਦੇ ਹੋਏ ਬੱਚੇ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਪੇਜ ਵਾਲੇ ਪੇਜ ਨੂੰ ਫੋਲੋ ਕਰ ਲਓ। ਹਾਂਜੀ ਹਾਂਜੀ ਹਾਂਜੀ, ਆਜੋ ਜੀ, ਆਜੋ ਆਇਓ ਬੇਟਾ। ਤੁਹਾਡਾ ਮੈਚ ਲਵਾਉਣੇ ਆ। ਮੈਚ ਲਵਾ ਕੇ, ਤੁਹਾਡਾ ਮੈਚ ਦਿਖਾ ਕੇ ਫਿਰ ਆਪਾਂ ਬਲੌਗ ਦੀ ਸਮਾਪਤੀ ਕਰਾਂਗੇ ਆਪਾਂ। ਚਲੋ, ਫਤਿਹ ਨਾ ਮਲੋ
ਸਰ ਜੀ, ਮੇਰਾ ਤਾਂ ਹੀ ਨਵਜੋਤ ਦਾ ਲਵਾ।
ਮੈਚ ਲੱਗਦਾ ਨਾਲ ਦੀ ਜਾਣਾ
ਲੈ ਲਿਆ। ਆਜੋ ਆਜੋ, ਰੈਡੀ ਹੋ? ਚਲੋ ਜੀ, ਫਾਈਟ।
ਆਜੋ ਆਜੋ ਆਜੋ, ਮੈਚ ਲਾਓ ਮੈਚ।
ਚਲੋ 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 ਚਲੋ
ਚਲ ਚਲ ਆ ਗੋਡਾ।
ਓਏ ਟੀਮ ਚੋਂ ਬਾਹਰ ਕੱਢ ਦਾਂਗੇ, ਦੇਖ ਲਓ।
ਚਲੋ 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 ਚਲੋ। One point, very good.
ਬਚਣਾ ਮੰਨਾ ਬਚਣਾ। ਆਜੋ ਆਜੋ, ਮੈਚ ਲਗਾਉਣੇ।
ਤੂੰ ਇੱਧਰ ਨਾ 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 ਨਾ।
ਪੂਰਾ ਭਾਗ ਗਿਆ ਮੈਚ।
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼।
ਆ ਦੇ ਕਿ ਦੁਬਾਰਾ ਤੇ ਮੇਰੇ ਤੇ ਲਵਾ।
ਆਨੰਦ ਪਿਆ ਮੇਰੀ ਮਾਂ ਬਾਮੇ ਕਾਲੀ ਆਪਾਂ ਲਾਵਾਂ।
ਸਾਡੇ ਬੱਚੇ ਤਿਆਰ ਵੀ ਹੋ ਰਹੇ ਨੇ ਇੱਧਰ, ਉਧਰ ਜਾਮਣਾ ਖਾ ਰਹੇ ਨੇ। ਚਲੋ ਜੀ, ਅੱਜ ਦਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਸਾਨੂੰ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ। ਹਾਂਜੀ ਹਾਂਜੀ, ਕੋਈ ਨਾ, ਲਾ ਲਿਓ। ਸੋ ਦੱਸਦੇ ਹੀ ਹੈ ਕਿ ਬਾਬਾ ਜੀ ਨੇ ਦੱਸਿਆ ਇਹ ਵੀ ਇੱਕ ਇਤਿਹਾਸੀ ਜਗ੍ਹਾ ਗੀ ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਇੱਥੇ ਆਏ ਹੋਏ ਨੇ। ਪਿਛਲੇ ਪਾਸੇ ਉਹਨਾਂ ਨੇ ਤੇ ਇੱਧਰ ਉਹਨਾਂ ਦੇ ਸਿਸਟਰਾਂ ਦੇ ਘਰ ਨੇ, ਸੋ ਰਹਿੰਦੇ ਨੇ, ਜਗ੍ਹਾ ਦਿੱਤੀ ਸੀ ਇਹਨਾਂ ਨੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।